MP Sushil Kumar Rinku ਵੱਲੋਂ ਆਪਣੇ ਹਲਕੇ ਦੇ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ ਔਰ ਇਸੇ ਤੋਹਫੇ ਦੇ ਮੱਦੇਨਜ਼ਰ ਵੰਦੇ ਭਾਰਤ ਐਕਸਪ੍ਰੈਸ ਨੂੰ ਜਲੰਧਰ ਅੰਮ੍ਰਿਤਸਰ ਸ਼ਡਿਊਲ ਦੇ ਵਿੱਚ ਐਡ ਕਰ ਦਿੱਤਾ ਗਿਆ, ਯਾਨੀ ਕਿ ਹੁਣ ਜਲੰਧਰ ਦੇ ਵਿੱਚ ਵੀ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਹੈ ਉਹ ਚੱਲੇਗੀ। ਵੰਦੇ ਭਾਰਤ ਐਕਸਪ੍ਰੈਸ ਦਾ ਪੂਰੇ ਦੇਸ਼ ਦੇ ਵਿੱਚ ਚਰਚਾਵਾਂ ਛਿੜੀਆਂ ਹੋਈਆਂ ਨੇ ਔਰ ਵੰਦੇ ਭਾਰਤ ਐਕਸਪ੍ਰੈਸ ਨੂੰ ਲੈ ਕੇ ਕੇਂਦਰ ਸਰਕਾਰ ਜ਼ਰੂਰ ਸਰਾਹੁੰਦੀ ਪਈ ਹੈ ਔਰ ਸੁਸ਼ੀਲ ਕੁਮਾਰ ਰਿੰਕੂ ਨੇ ਜਲੰਧਰ ਦੇ ਵਿੱਚ ਵੰਦੇ ਭਾਰਤ ਐਕਸਪ੍ਰੈਸ ਲੈ ਆਂਦੀ ਹੈ। ਇਹ ਟ੍ਰੇਨ ਜਿਹੜੀ ਹੈ ਇਸ ਦਾ ਸ਼ਡਿਊਲ ਤਿਆਰ ਕਰ ਦਿੱਤਾ ਗਿਆ ਔਰ 30 ਦਸੰਬਰ ਤੋਂ ਇਸ ਦੀ ਸ਼ੁਰੂਆਤ ਹੋ ਜਾਵੇਗੀ। ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਇਸ ਨੂੰ ਸ਼ੁਰੂ ਕੀਤਾ ਜਾਣ ਦੀ ਗੱਲ ਕਹੀ ਜਾ ਰਹੀ ਹੈ। ਸੁਸ਼ੀਲ ਕੁਮਾਰ ਰਿੰਕੂ ਵੱਲੋਂ 20 ਦਸੰਬਰ ਨੂੰ ਕੇਂਦਰੀ ਰੇਲ ਮੰਤਰੀ ਦੇ ਨਾਲ ਮਿਲ ਕੇ ਮੀਟਿੰਗ ਕੀਤੀ ਗਈ ਸੀ, ਗੱਲਬਾਤ ਕੀਤੀ ਗਈ ਸੀ, ਚਰਚਾ ਕੀਤੀ ਗਈ ਸੀ ਔਰ ਇਸ ਨੂੰ ਲਾਗੂ ਕਰਨ ਲਈ ਕੇਂਦਰੀ ਮੰਤਰੀ ਨੂੰ ਮਨਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਪਹਿਲਾਂ ਇਸ ਵੰਦੇ ਭਾਰਤ ਟ੍ਰੇਨ ਨੂੰ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਦੇ ਵਿੱਚ ਸ਼ੁਰੂ ਕਰਨ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ, ਪਰ ਆਖਰਕਾਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਮਨਾ ਲਿਆ ਗਿਆ ਔਰ ਹੁਣ 30 ਦਸੰਬਰ ਨੂੰ ਇਸ ਦਾ ਸ਼ਡਿਊਲ ਜਿਹੜਾ ਉਹ ਲਗਾ ਦਿੱਤਾ ਗਿਆ। ਦੱਸ ਦਈਏ ਕਿ ਵੰਦੇ ਭਾਰਤ ਸਵੇਰੇ ਜਲੰਧਰ ਤੋਂ 9:26 ਤੋਂ ਚੱਲੇਗੀ ਔਰ ਦਿੱਲੀ 1:50 ਦੇ ਉੱਤੇ ਦੁਪਹਿਰ ਨੂੰ ਪਹੁੰਚਾ ਦੇਵੇਗੀ ਔਰ ਇਸੇ ਤਰ੍ਹਾਂ 3, 3:30 ਦੇ ਕਰੀਬ ਦਿੱਲੀ ਤੋਂ ਚੱਲ ਕੇ ਤੇ ਸ਼ਾਮ 7:30 ਵਜੇ ਤੱਕ ਉਹ ਜਲੰਧਰ ਤੱਕ ਯਾਤਰੀਆਂ ਨੂੰ ਪਹੁੰਚਾ ਦੇਵੇਗੀ। ਇਸ ਦੇ ਨਾਲ ਜ਼ਰੂਰ ਉਦਯੋਗਿਕ ਤੇ ਪ੍ਰਵਾਸੀ ਪੰਜਾਬੀਆਂ ਨੂੰ ਵੱਧ ਮਦਦ ਪਹੁੰਚੇਗੀ, ਸਹਾਇਤਾ ਪਹੁੰਚੇਗੀ, ਕਿਉਂਕਿ ਆਉਣ ਜਾਣ ਦੇ ਵਿੱਚ ਖਾਸੀ ਸੌਖ ਹੋ ਜਾਵੇਗੀ। ਹੁਣ ਬੜੀ ਤੇਜ਼ ਰਫ਼ਤਾਰ ਦੇ ਨਾਲ ਆਪਣੇ ਨਿਰਧਾਰਿਤ ਸ਼ਹਿਰ ਦੇ ਵਿੱਚ ਆਰਾਮ ਨਾਲ ਪਹੁੰਚਿਆ ਜਾ ਸਕੇਗਾ। ਔਰ ਇਸ ਮਾਮਲੇ ਨੂੰ ਲੈ ਕੇ ਜਲੰਧਰ ਵਾਸੀ ਜਿੱਥੇ ਪਹਿਲਾਂ ਖੱਜਲ ਹੋ ਰਹੇ ਸੀ, ਜਿੱਥੇ ਪਹਿਲਾਂ ਕਦੀ ਟ੍ਰੇਨ ਮਿਲਦੀ ਸੀ, ਕਦੀ ਨਹੀਂ ਮਿਲਦੀ ਸੀ, ਹੁਣ ਇੱਕ ਪ੍ਰੋਪਰ ਸ਼ਡਿਊਲ ਬਣ ਜਾਵੇਗਾ ਤੇ ਉਸੇ ਸ਼ਡਿਊਲ ਦੇ ਮੱਦੇਨਜ਼ਰ ਹੁਣ ਇਹ ਜਲੰਧਰ ਤੋਂ ਦਿੱਲੀ ਦਾ ਸਫ਼ਰ ਔਰ ਖਾਸ ਕਰਕੇ ਅੰਮ੍ਰਿਤਸਰ ਜਲੰਧਰ ਦਾ ਸ਼ਡਿਊਲ ਜਿਹੜਾ ਮਿਲਿਆ ਹੈ, ਉਸ ਦੇ ਮੱਦੇਨਜ਼ਰ ਜਿਹੜਾ ਇਹ ਦਿੱਲੀ ਤੱਕ ਦਾ ਸ਼ਡਿਊਲ ਹੋਵੇਗਾ ਜਾਂ ਦਿੱਲੀ ਤੋਂ ਵਾਪਸੀ ਦਾ ਸ਼ਡਿਊਲ ਹੋਵੇਗਾ, ਉਸ ਦੇ ਵਿੱਚ ਪੰਜਾਬੀਆਂ ਨੂੰ ਖਾਸ ਕਰਕੇ ਜਾਂ ਫਿਰ ਜਿਹੜੇ ਪ੍ਰਵਾਸੀ ਪੰਜਾਬੀ ਨੇ ਉਹਨਾਂ ਨੂੰ ਖਾਸ ਕਰਕੇ ਮਦਦ ਪਹੁੰਚੇਗੀ, ਉਹਨਾਂ ਨੂੰ ਸਹਾਇਤਾ ਪਹੁੰਚੇਗੀ, ਜਿੱਥੇ ਪਹਿਲਾਂ ਉਹ ਸਾਰੇ ਖੱਜਲ ਹੋ ਰਹੇ ਸੀ। ਸਿਰਫ ਇੰਨਾ ਹੀ ਨਹੀਂ, ਸਗੋਂ ਜੰਮੂ ਕਟੜਾ ਤੱਕ ਵੀ ਜਿਹੜੀ ਰੇਲ ਜਾਂਦੀ ਹੈ ਉਹ ਵੀ ਜਲੰਧਰ ਦੇ ਵਿੱਚ ਰੁਕਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਕਿ ਉਹ ਵੀ ਜਲੰਧਰ ਦੇ ਵਿੱਚ ਰੁਕਿਆ ਕਰੇਗੀ। ਜੰਮੂ ਜਾਣ ਵਾਲੇ ਲੋਕਾਂ ਨੂੰ ਉਸ ਦੇ ਨਾਲ ਕਾਫੀ ਮਦਦ ਮਿਲ ਸਕਦੀ ਹੈ। ਇੱਕ ਪਾਸੇ ਤਾਂ ਵੰਦੇ ਭਾਰਤ ਐਕਸਪ੍ਰੈਸ ਵੇ ਦਾ ਸ਼ਡਿਊਲ ਜਾਰੀ ਕੀਤਾ ਜਾ ਰਿਹਾ ਜਿਹੜਾ 30 ਤਰੀਕ ਤੋਂ ਜਾਰੀ ਹੋਵੇਗਾ, ਦੂਜੇ ਪਾਸੇ ਜੰਮੂ ਕਟੜਾ ਐਕਸਪ੍ਰੈਸ ਨੂੰ ਲੈ ਕੇ ਵੀ ਗੱਲਾਂ ਛਿੜ ਗਈਆਂ ਨੇ ਕਿ ਜਲੰਧਰ ਦੇ ਵਿੱਚ ਰੁਕਣ ਦਾ ਇੰਤਜ਼ਾਮ ਉਸ ਦਾ ਹੋਵੇਗਾ ਕਿ ਜਲੰਧਰ ਦੇ ਵਿੱਚ ਵੀ ਰੁਕਿਆ ਕਰੇਗੀ ਤੇ ਇੱਥੋਂ ਵੀ ਸਵਾਰੀਆਂ ਚੜ੍ਹ ਕੇ ਆਰਾਮ ਨਾਲ ਜੰਮੂ ਵੱਲ ਰਵਾਨਾ ਹੋ ਸਕਣਗੀਆਂ। ਖੈਰ, ਇਸ ਤੋਂ ਬਾਅਦ ਕੀ ਕੁਝ ਸਾਹਮਣੇ ਆਵੇਗਾ ਇਹ ਵੇਖਣਾ ਹੋਵੇਗਾ, ਪਰ ਫਿਲਹਾਲ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਆਪਣੇ ਹਲਕਾ ਨਿਵਾਸੀਆਂ ਦੇ ਵਾਸਤੇ ਵੱਡੀ ਮਦਦ ਜਿਹੜੀ ਹੈ ਕੀਤੀ ਗਈ, ਉਹਨਾਂ ਨੂੰ ਤੋਹਫਾ ਦਿੱਤਾ ਗਿਆ ਨਵੇਂ ਸਾਲ ਦਾ ਔਰ ਇਸੇ ਤਰ੍ਹਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਸਾਹਮਣੇ ਆਉਣ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.